ਹੈਲੋ।
ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ ਜੀ। ਆਪਣੇ ਬੰਦੇ ਲੱਗੇ ਹੋਏ ਆ, ਆਪਾਂ ਲਾਗੇ ਖੋਲ੍ਹਣੇ ਖਾਲ੍ਹਣੇ ਰੰਗ ਮਾਰਨ, ਪਾਥੀਆਂ ਪਈਆਂ ਏ। ਮਤਲਬ ਖੋਲ੍ਹਣੇ ਰੰਗ ਮਾਰਨ ਨਾਲ ਪਤਾ ਲੱਗ ਜਾਂਦਾ ਵੀ ਆਪਾਂ ਨੂੰ ਲਾਸਟ ਕੰਮ ਆਪਣਾ ਖਤਮ ਹੋਣੇ ਵਾਲਾ।
ਅੱਛਾ ਜੀ। ਠੀਕ ਹੈ ਜੀ। ਕੰਮ
ਹੋਰ ਲੰਬੜ ਫਿਰ, ਕਿਆ ਹਾਲ ਆ?
ਹਾਂ, ਠੀਕ ਹੈ
ਬਾਈ। ਗੁੱਡ ਮਾਰਨਿੰਗ ਕਹਿ, ਸਤਿ ਸ੍ਰੀ ਅਕਾਲ ਕਹਿ ਦੇ।
ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਆ ਬਾਈ?
ਹਾਂਜੀ, ਠੀਕ ਹੈ ਜੀ, ਵਧੀਆ ਜੀ।
ਠੀਕ ਹੈ। ਹਰਸ਼ ਬਾਈ ਤੂੰ?
ਵਧੀਆ ਜੀ, ਵਧੀਆ।
ਤੇ ਆਪਣਾ ਖੋਲ੍ਹਣੇ ਖਾਲ੍ਹਣੇ ਰੰਗ ਕਰਨ ਲੱਗੇ, ਮਤਲਬ ਹੁਣ ਲਾਸਟ ਵਿੱਚ ਗਾਣਾ ਕੌਲੀਆਂ, ਗਲਾਸ, ਚਮਚੇ, ਹਨਾ?
ਹਾਂ।
ਪੇਟੀਆਂ ਰੰਗ ਕਰਤੀਆਂ, ਕਿਤੇ ਟਰੰਕ ਕਰਤੇ, ਲਵਾਰੀਆਂ ਕਰਤੀਆਂ। ਤੇ ਆਪਣਾ ਲਾਸਟ ਵਾਲਾ ਸੀਜ਼ਨ ਹੁੰਦਾ ਇਹ।
ਹਾਂ ਜੀ।
ਤੇ ਆਪਣਾ 10, 10:30 ਦਾ ਟਾਈਮ ਹੋ ਗਿਆ, ਕੰਮ ਸਾਡਾ ਖਤਮ ਹੀ ਆ। ਤੇ ਅਸੀਂ ਮਾੜਾ ਮੋਟਾ ਸਮਾਨ ਸਮੂਨ ਸੈੱਟ ਕਰ ਦਈਏ, ਲਵਾਰੀ ਲਵੂਰੀਆਂ, ਪੇਟੀਆਂ ਪੂਟੀਆਂ, ਜਿਹੜਾ ਭਾਰਾ ਸਮਾਨ ਆ।
ਹਾਂ ਜੀ।
ਬਾਕੀ ਹਲਕਾ ਸਮਾਨ ਆਪੇ ਸੈੱਟ ਕਰੀ ਜਾਣਾ ਇਹਨਾਂ ਨੇ। ਹਾਂਜੀ ਬਾਈ, ਤੇ ਆਹ ਮਸ਼ੀਨ ਵੀ ਰੰਗ ਕਰਤੀ ਆਪਾਂ ਨੇ।
ਆਹ ਕਰ ਤੁਸੀਂ ਆਹ ਕਰ ਲਓ ਕੰਮ ਨੂੰ। ਉਹ ਪੇਟੀ ਪੂਟੀ ਪਰ ਹੱਥ ਪੱਲਾ ਜਿਹਾ ਮਾਰ ਲਓ।
ਮਸ਼ੀਨ ਵੀ ਰੰਗ ਕਰਤੀ।
ਹਾਏ, ਸ਼ੁਕਰ ਹੈ ਜੀ, ਸ਼ੁਕਰ ਹੈ।
ਵਿੱਕੀ ਬਾਈ, ਸਤਿ ਸ਼੍ਰੀ ਅਕਾਲ ਜੀ।
ਜਿਹੜਾ ਨਾ ਇਹ ਮੁੰਡਾ ਜੀ, ਇਹ ਕਹਿੰਦਾ ਮੈਂ ਰੰਗ ਰੁੰਗ ਵੇਸਟ ਨਹੀਂ ਹੋਣ ਦਿੰਦਾ। ਕਹਿੰਦਾ ਜਿਹੜਾ ਬਚ ਗਿਆ, ਪੇਟੀਆਂ, ਅਲਮਾਰੀਆਂ, ਜੋ ਕੁਛ ਵੀ ਹੈਗਾ ਘਰ 'ਚ, ਸਾਰਾ ਕੁਛ ਰੰਗ ਦੂੰ। ਕਹਿੰਦਾ ਮੈਂ ਇੱਕ 100 ਗ੍ਰਾਮ ਤੁਹਾਡਾ ਰੰਗ ਨਹੀਂ ਬਚਣ ਦੂੰਗਾ, ਬਚਣ ਵੀ ਨਹੀਂ ਦਿੱਤਾ।
ਆਪਾਂ ਬਾਈ ਐਂ ਨਾ ਵੀ ਡੱਬੇ 'ਚ ਪਿਆ ਰੰਗ ਖਰਾਬ ਹੋ ਜਾਂਦਾ।
ਹਾਂ।
ਇਹਨੇ ਕਿਤੇ ਲਾ ਦੋ ਲੋਹੇ ਪਰ।
ਹਾਂ।
ਬਾਹਰ ਪਿਆ ਲੋਹਾ ਕਿ ਟਾਈਮ ਕੱਢ ਦੂੰਗਾ।
ਹਾਂ।
ਠੀਕ ਨੀ, ਜਿੰਨਾ ਪਿਆ ਤਾਂ ਆਪਾਂ ਲਾਤਾ।
ਹਾਂ, ਤਾਂ ਤੈਨੂੰ ਤਾਂ ਹੀ ਤਾਂ ਖਿੱਚ ਕੇ ਯਾਰ ਇੱਥੇ ਤੱਕ ਲੈ ਕੇ ਆਇਆ ਮੈਂ, ਆਪਣੇ ਸਹੁਰਿਆਂ ਤੱਕ ਲਿਆ, ਘਰ ਤੋਂ ਬਾਅਦ ਉਰੇ ਤੱਕ। ਵਜ੍ਹਾ ਹੀ ਹੈ।
ਪਹਿਲਾਂ ਬੜੇ ਬਾਈ ਦੇ ਸਹੁਰੇ ਗਏ।
ਪਤਾ ਕਿਆ, ਮੈਂ ਅੱਜ ਤੋਂ ਪੁਰਾਣੇ ਘਰ ਦੀ ਗੱਲ ਕਰਦਾ, ਮੈਂ ਉਹ ਬੁਲਾ ਲਿਆ। ਉਹਨਾਂ ਨੇ ਅੱਧਾ ਅੱਧਾ ਲੀਟਰ ਦੇ ਡੱਬੇ ਇੱਕ ਨਹੀਂ ਢੱਕਣ ਬੰਦ ਕਰਕੇ ਰੱਖ ਗਏ।
ਅੱਛਾ ਜੀ।
ਉਹਨਾਂ ਅਸੀਂ ਦੇਖੇ, ਉਹ ਇੱਕ ਨਹੀਂ ਪਏ ਖਰਾਬ ਹੋ ਗਏ। ਉਹਦਾ ਫਿਰ ਕਿਆ ਫਾਇਦਾ ਵਾ? ਜਾਂ ਤਾਂ ਉਹੀ ਬੰਦੇ ਕਿਤੇ ਕੰਢੇ ਕਰ ਜਾਂਦੇ ਵੀ ਹਾਂ ਭਾਈ ਆ ਸਾਨੂੰ ਦੱਸ ਦਿੰਦੇ ਵੀ ਆਹ ਰੰਗ ਦੇ ਡੱਬੇ ਬਚੇ ਪਏ ਆ। ਸਾਡੇ ਕੋਲ ਦਾ ਵੀ ਖਾਲੀ ਹੋ ਗਏ, ਉਹਨਾਂ ਨੇ ਟਿਕਾਣੇ ਲਾ ਤੇ ਉਹ ਟਿਕਾਣੇ ਪਏ। ਜਦ 6 ਮਹੀਨੇ ਬਾਅਦ, ਸਾਲ ਬਾਅਦ ਖੋਲ੍ਹ ਕੇ ਦੇਖੇ, ਉਹਨਾਂ ਦੇ ਉੱਪਰ ਤਹਿਾਂ ਜੰਮੀਆਂ ਵੀ, ਉਹ ਕਿਸੇ ਘਰ 'ਤੇ ਨਹੀਂ ਹੈ। ਹੁਣ ਤਾਂ ਤੂੰ ਇਹ ਕੰਮ ਨੂੰ ਸਿਰੇ ਲਾ ਚੱਲਿਆ।
ਹਾਂ ਜੀ।
ਡੱਬਾ ਤਾਂ ਤੂੰ ਵੀ ਲਾ ਕੇ ਰੱਖ ਸਕਦਾ ਵੀ ਮੈਂ ਤਾਂ ਭਾਈ ਆਹ ਚੀਜ਼ਾਂ ਨੂੰ ਕੰਮ ਕਰਨਾ ਤਾਂ ਉਹ ਮੈਂ ਕਰਤਾ।
ਸਾਨੂੰ ਐਂ ਨਾ ਵੀ ਪਿਆ ਨਾ ਰਹਿ ਜਾਵੇ।
ਹਾਂ।
ਤੇ ਵਿੱਕੀ ਬਾਈ, ਸਾਡਾ ਫਿਰ ਕੰਮ ਕੁੰਮ ਵਧੀਆ ਲੱਗਿਆ ਕਿ ਨਹੀਂ ਲੱਗਿਆ ਬਾਈ?
101, ਇੱਕ ਤਾਂ 100% ਹੁੰਦਾ, 101% ਨੰਬਰ ਤੇਰਾ ਤੈਨੂੰ ਦਿੱਤੇ ਜਾਂਦੇ ਆ। ਤੇ ਦੂਸਰੀ ਗੱਲ, ਜੇ ਤੇਰਾ ਕੰਮ ਵਧੀਆ ਤਾਂ ਬਿੰਦੂ ਤੈਨੂੰ ਤਾਂ ਹੀ ਉਰੇ ਲੈ ਕੇ ਆਇਆ। ਜੇ ਤੇਰਾ ਕੰਮ ਵਧੀਆ ਨਾ ਹੁੰਦਾ, ਤੈਨੂੰ ਮਾਲਾ ਹੀ ਹੱਥ ਬੰਨ੍ਹ ਕੇ ਕੱਢ ਦੇਣਾ ਤਾਂ ਵੀ
<laughs> ਠੀਕ ਹੈ।
ਇੱਥੇ ਤੱਕ ਤੈਨੂੰ ਲੈ ਕੇ ਆਉਣਾ ਤਾਂ ਫਿਰ ਜੇ ਤੇਰਾ ਕੰਮ ਵਧੀਆ ਤਾਂ ਤੈਨੂੰ ਤਾਂ ਲੈ ਕੇ ਆਉਂਦਾ, ਜੇ ਤੂੰ ਸਾਡਾ ਫੈਮਿਲੀ ਮੈਂਬਰ ਦਾ।
ਤੇ ਬਾਈ, ਆਪਾਂ ਨੇ ਕੋਈ ਗਲਤ ਗੱਲ ਕਹੇ ਹੋਵੇ ਕੋਈ
ਮਤਲਬ ਹੀ ਨਹੀਂ, ਹਾਸੀ ਮਜ਼ਾਕ ਤਾਂ ਚੱਲੀ ਜਾਂਦਾ।
ਤੇ ਮਾੜਾ ਚੰਗਾ ਕੁਛ ਕਹਿ ਹੋ ਗਿਆ ਤਾਂ ਮਾਫ ਕਰਿਓ, ਹੱਥ ਬੰਨ੍ਹ ਕੇ।
ਮਤਲਬ ਤਾਂ ਥੱਪੜ ਖਾਣੇ ਮੇਰੇ ਤੇ ਮਾੜਾ ਚੰਗਾ ਕਹਿ ਕੇ।
ਨਹੀਂ, ਫੇਰ ਵੀ ਬੰਦੇ ਤੋਂ ਗਲਤੀ ਹੋ ਜਾਂਦੀ ਹੈ ਜੀ।
ਉਹ ਲਾ ਲਾ ਉਹ ਨਹੀਂ ਹੁੰਦੀ, ਕੋਈ ਗਲਤੀ ਨਹੀਂ ਹੈਗੀ।
ਭੁੱਲ ਭੁਲੇਖੇ ਜੀ। ਤੇ ਬਾਪੂ ਚੰਗਾ, ਬਾਪੂ ਜੀ ਸਤਿ ਸ੍ਰੀ ਅਕਾਲ ਜੀ। ਹੋਰ ਅਸੀਂ ਚੱਲੇ ਫਿਰ ਮੁੜ ਕੇ, ਹੁਣ ਅਗਲੇ ਸਾਲ ਮਿਲਾਂਗੇ ਆਪਾਂ ਘਰੇ ਫਿਰ।
ਹਾਂਜੀ, ਉਹ ਤਾਂ ਦੇਖਿਆ, ਦੱਸਿਆ ਮੈਨੂੰ ਜੀ।
ਹਾਂ ਹਾਂ
ਉਹਨਾਂ ਦਾ ਪ੍ਰੋਜੈਕਟ ਹੈਗਾ ਲੰਬਾ, ਘੱਟ ਘੱਟ ਵੀ ਉਹੀ 50-60 ਹਜ਼ਾਰ ਨੂੰ ਹੱਥ ਲੱਗਣਾ ਉੱਥੇ ਜੀ।
ਹਾਂ,
ਬਥੇਰੇ ਪੈਸੇ ਆ ਉਹਦੇ ਕੋਲ।
ਪੈਸੇ ਤਾਂ ਹੈਗੇ ਆ, ਫਿਰ ਅਗਲੇ ਨੂੰ ਗਾਰੰਟੀ ਨਾ ਮਿਲੇ ਉਹ ਵੀ ਫਿਰ ਫਾਇਦਾ ਨਹੀਂ ਜੀ।
ਚੱਲ ਕੋਈ ਨਹੀਂ, ਉਹ ਵੀ ਉਹਨਾਂ ਨੂੰ ਸਾਰਾ ਕੁਝ ਕਰਕੇ ਕਰਨਾ ਉਹਨਾਂ ਨੇ।
70-80 ਹਜ਼ਾਰ ਰੁਪਏ ਤਨਖਾਹ ਉਹਦੀ।
ਚੱਲ ਕੋਈ ਨਹੀਂ,
ਉਹਦੇ ਲੱਗਿਆ ਬੈਦ
ਤੇ ਵਿੱਕੀ ਬਾਈ, ਅੱਜ ਮੇਰੇ ਚੈਨਲ 'ਤੇ ਜੇ ਲਾਸਟ ਵਿੱਚ ਆਪ ਦੱਸੋਗੇ ਫਿਰ ਮੇਰੇ ਚੈਨਲ ਦੀ ਉਹ ਕਰ ਦੇ ਪ੍ਰਮੋਟ।
ਘਰ ਵਾਲੀ।
ਹਾਂ ਪ੍ਰਮੋਸ਼ਨ ਮੈਂ ਆਪਣੇ ਵਾਲੇ ਪਰ ਕਰੂੰਗਾ, ਇੱਧਰ ਥੋੜ੍ਹਾ ਕਰੂੰਗਾ।
ਨਹੀਂ,
ਮੈਂ ਇੱਥੇ ਤਾਂ ਕਹਿ ਦੂੰਗਾ ਵੀ ਬਿੰਦੂ ਨੂੰ ਦੇਖੋ, ਬਿੰਦੂ ਦੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਹਾਂ, ਤੇ ਮੈਂ ਅੱਜ
ਇਹ ਤਾਂ ਜਦੋਂ ਮੇਰਾ ਚੈਨਲ ਹੋਊਗਾ ਤਾਂ ਮੈਂ ਉੱਧਰ ਬੋਲੂੰਗਾ, ਫੇਰ ਤੇਰੇ ਕੋਲ ਆਉਣਾ।
ਜਿਹੜੀ ਆਹ ਵੀਡੀਓ ਮੈਂ ਆਪਣੇ ਹੁਣ ਪਰਿਵਾਰਕ ਪਾਏ ਕਰਨੀ ਆ ਜੀ, ਤੇ ਮੈਂ ਹੁਣ ਪਹਿਲਾਂ ਤਾਂ ਪਾਉਂਦਾ ਤੇ ਇਹਦੇ ਪਰ ਕਬੂਤਰਾਂ ਦੀਆਂ ਜਾਂ ਫਿਰ ਆਪ ਹੋਰ।
ਹਾਂ, ਉਹ ਵੀ ਪਾਈ ਜਾ, ਕਬੂਤਰ ਵਾਲੀ ਪਾਈ ਜਾ, ਸਾਰਾ ਕੁਝ ਤੈਨੂੰ ਮਿਕਸੇ ਰੱਖਣਾ ਪੈਣਾ।
ਅੱਛਾ ਜੀ, ਮੈਂ ਕੱਲ੍ਹ ਜਿਹੜੀ ਵੀਡੀਓ ਪਾਈ ਆ ਉਹ 'ਚ ਬੰਦੇ ਨੇ ਦੋ ਨੇ ਜਦੋਂ ਕਹਿ ਤਾ, ਕਹਿੰਦਾ ਬਾਈ ਤੇਰੇ ਪਾ ਆਹ ਚੀਜ਼ ਨਹੀਂ ਜੱਚਦੀ ਹੈਗੀ, ਕਬੂਤਰ ਜੱਚਦੇ ਕਹਿੰਦਾ ਤੇਰੇ ਪਰ।
ਹਾਂ, ਹੋਰ ਰੋਟੀ ਵੀ ਤਾਂ ਖਾਣੀ ਹੈ, ਮਿਹਨਤ ਕਰਕੇ ਖਾਣੀ ਆ। ਉਹ ਆਏ ਤਾਂ ਉਹ ਵੀ ਕਿੱਤਾ ਹੈਗਾ, ਉਹਦੇ ਚ ਵਪਾਰ ਵੀ ਕਰਦੇ ਆ, ਸ਼ਰਤਾਂ ਵੀ ਲਾਉਂਦੇ ਆ, ਲੋਕ ਉਡਾਉਂਦੇ ਵੀ ਆ।
ਹਾਂ, ਮੇਰਾ ਵਪਾਰ ਉਹਦੇ ਵਧੀਆ ਚੱਲਦਾ ਬਾਈ ਉਹਦੇ ਪਰ।
ਨਾ ਫਿਰ ਠੀਕ ਆ, ਚਾਹੀਦਾ ਵੀ ਆਪਣੀ ਮਿਹਨਤ ਕਰਨਾ ਸਾਡਾ ਫਰਜ਼ ਆ।
ਠੀਕ ਹੈ ਜੀ, ਚਲੋ ਜੀ ਆਪਾਂ ਖਾਣਾ ਖੁਣਾ ਖਾ ਲਈਏ ਹੁਣ। ਰਸੋਈ 'ਚ ਐਂਟਰੀ ਮਾਰਤੀ, ਰਸੋਈ ਦਾ ਹਾਲ ਹੈਗਾ ਬੁਰਾ। ਠੀਕ ਆ ਬਾਪੂ ਜੀ, ਹੁਣ ਟਾਈਮ ਲੱਗ ਜਾਣਾ ਬਾਈ ਰਸੋਈ ਨੂੰ ਵੀ। ਪਾਪੜੀ ਬਣੀ ਹੋਈ ਆ, ਰੰਗ ਊਂ ਠੀਕ ਠਾਕ ਆ, ਪਰ ਉਹ ਸਲਾਬ ਨੇ ਕੰਮ ਖਰਾਬ ਕਰਿਆ ਹੋਇਆ। ਠੀਕ ਹੈ ਜੀ, ਬਾਹਰ ਰੱਖ ਦਿਓ ਜੀ, ਮੈਂ ਆ ਗਿਆ ਜੀ। ਠੀਕ ਹੈ ਜੀ। ਕਮਰਾ ਤਿਆਰ ਹੋ ਗਿਆ ਜੀ ਤੇ ਰਾਤ ਹੋ ਗਿਆ ਟਾਈਮ ਬਾਈ ਸਾਨੂੰ 10:30 ਵੱਜ ਗਏ ਉਰੇ, ਤਾਂ ਕਿ ਰਾਤ ਵੀਡੀਓ ਬਣਾਉਣੀ ਹੋਈ। ਹੁਣ ਪਹਿਲਾਂ ਸਵੇਰੇ ਸਵੇਰੇ ਕਮਰੇ ਦੀ ਵੀਡੀਓ ਬਣਾ ਕੇ ਪਾਉਣ ਲੱਗੇ ਤੇ ਰਸੋਈ ਵੀ ਤਿਆਰ ਕਰਤੀ, ਕਮਰਾ ਵੀ, ਤੇ ਇਹ 'ਚ ਮਾਰਿਆ ਆਪਾਂ ਨੇ ਗਰੇ ਤੇ ਕਰੀਮ। ਹੁਣ ਲਾਈਟ ਕਰਕੇ ਸਹੀ ਨਜ਼ਰ ਨਹੀਂ ਆਉਂਦਾ। ਖਾਣਾ ਖਾਣ ਦਾ ਟਾਈਮ ਤਾਂ ਬੁੱਢੇ ਪੂਰੀ ਆਪਣਾ ਬਹਿ ਕੇ ਹੱਥ ਪੈਰ ਧੋ ਕੇ ਖਾਣਾ ਆ ਰਿਹਾ ਹੁਣ। ਆ ਗਿਆ ਬਾਈ, ਆ ਗਿਆ ਖਾਣਾ, ਆ ਗਿਆ। ਖਾਣੇ ਵਿੱਚ ਹੈਗਾ ਵੀਰੇ ਆਏ ਹਾਏ ਮਟਰ ਪਨੀਰ, ਮਟਰ ਪਨੀਰ ਮੋਟੇ ਮੋਟੇ ਪੀਸ ਤੇ ਦਹੀਂ ਆਇਆ ਨਹੀਂ ਅੱਜ, ਕੋਈ ਗੱਲ ਨਹੀਂ। ਚਲੋ ਖਾਣਾ ਖੁਣਾ ਖਾ ਕੇ ਚਲੋ ਬਾਅਦ ਚ ਮਿਲਦੇ ਆ ਜੀ ਆਪਾਂ ਫਿਰ ਹੁਣ ਤੁਹਾਨੂੰ।
ਚਾਰ ਵੀ ਮਾਰ।